ਕੋਈ ਹਾਲ ਨਹੀਂ। ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੇ? ਬਸ ਬਸ ਠੀਕ ਹੈ, ਮੇਰਾ ਵੀ ਠੀਕ ਆ। ਹਾਂਜੀ ਭੈਣ ਜੀ, ਤੁਹਾਡੇ ਤੋਂ ਪਹਿਲਾਂ ਮੈਂ ਬੜੀ ਕਾਹਲੀ ਪਈ ਹੋਈ ਆ ਕਿ ਕਿਹੜਾ ਵੇਲਾ ਹੋਵੇ ਮੇਰਾ ਪੁੱਤ ਘੋੜੀ ਤੇ ਚੜ੍ਹੇ। ਪਰ ਭੈਣ ਜੀ ਦੱਸੋ ਮੈਂ ਕੀ ਕਰਾਂ, ਉਹ ਵਿਆਹ ਬਾਰੇ ਕਹਿੰਦਾ ਹੀ ਨਹੀਂ ਮੈਨੂੰ ਕੁਝ। ਜਦੋਂ ਮੈਂ ਕਹਿੰਦੀ ਆ ਉਹ ਆਲਾ ਟਾਲਾ ਕਰ ਦਿੰਦਾ। ਉਹ ਕਹਿੰਦਾ ਮੈਂ ਵਿਆਹ ਹਜੇ ਕਰਵਾਉਣਾ ਹੀ ਨਹੀਂ, ਇਹਦੇ ਬਾਰੇ ਤੁਸੀਂ ਕਹੋ ਹੀ ਨਾ ਮੈਨੂੰ, ਹਜੇ ਮੈਂ ਸੈੱਟ ਹੋ ਜਾਵਾਂ। ਪਤਾ ਭੈਣ ਜੀ ਮੈਨੂੰ ਪਤਾ ਤੁਹਾਨੂੰ ਫਿਕਰ ਹੈਗੀ ਆ। ਪਹਿਲਾਂ ਤਾਂ ਕਹਿੰਦਾ ਸੀ ਅਖੇ ਮੇਰੀ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਊਗੀ ਤੇ ਨਾਲ ਹੀ ਅਖੇ ਮੈਂ ਵਿਆਹ ਕਰਵਾ ਲੈਣਾ। ਬਾਅਦ ਚੋਂ ਪੈ ਗਈ ਕੰਮ, ਅਖੇ ਮੈਂ ਕੰਮ ਕਾਰ ਕਰ ਲਵਾਂ। ਕੰਮ ਕਾਰ ਭੈਣ ਜੀ ਕਿੱਥੇ ਕਰਦਾ, ਦੋ ਦਿਨ ਲੱਗਦਾ, ਚਾਰ ਦਿਨ ਲੱਗਦਾ, ਬਸ ਇੰਨੀ ਕੁ ਦੇਰ ਹੀ ਕੰਮ ਕਰਦਾ ਜੇ। ਉਹ ਤਾਂ ਗੱਲ ਭੈਣ ਜੀ ਠੀਕ ਆ, ਮੈਂ ਵੀ ਚਾਹੁੰਦੀ ਆ ਕਿ ਕਿਤੇ ਸੈੱਟ ਹੋਵੇ ਤੇ ਇਹਦਾ ਮੈਂ ਵਿਆਹ ਕਰਾਂ। ਪਰ ਭੈਣ ਜੀ ਦੂਜੇ ਪਾਸੇ ਮੈਂ ਉਮਰ ਵੀ ਤਾਂ ਵੇਖਣੀ ਆ ਨਾ ਕਿ ਮੇਰਾ ਪੁੱਤ ਸਿਆਣੀ ਉਮਰ ਦਾ ਹੋਈ ਜਾਂਦਾ। ਕੱਲ੍ਹ ਨੂੰ ਭੈਣ ਜੀ ਬੁੱਢੇ ਹੋਏ ਥੋੜ੍ਹਾ ਮੈਂ ਉਹਨੂੰ ਵਿਆਹਣਾ, ਤੇ ਉਦੋਂ ਇਹਦਾ ਵਿਆਹ ਹੋਣਾ ਵੀ ਨਹੀਂ, ਕਿੰਨੇ ਧੀ ਦੇਣੀ ਇਹਨੂੰ। ਹਾਂਜੀ ਠੀਕ ਹੈ ਭੈਣ ਜੀ, ਇਹ ਤਾਂ ਗੱਲ ਤੁਹਾਡੀ ਸਹੀ ਆ। ਕੋਈ ਦੱਸਿਓ ਭੈਣ ਜੀ। ਨਾ ਭੈਣ ਜੀ, ਮੈਨੂੰ ਇਹ ਚੀਜ਼ ਦਾ ਨਹੀਂ ਹੈਗਾ ਕਿ ਕੁੜੀ ਬਹੁਤੇ ਤਗੜੇ ਘਰ ਦੀ ਹੋਵੇ। ਠੀਕ ਹੈ ਭੈਣ ਜੀ, ਜਿਸ ਤਰ੍ਹਾਂ ਦੇ ਆਪਾਂ ਹੈਗੇ ਆ ਉਸ ਤਰ੍ਹਾਂ ਦੇ ਸਾਨੂੰ ਉਹ ਚਾਹੀਦੇ। ਹਾਂਜੀ ਠੀਕ ਹੈ ਭੈਣ ਜੀ, ਮੈਨੂੰ ਦੱਸਿਓ ਜ਼ਰੂਰ। ਹਾਂਜੀ ਹਾਂਜੀ, ਚਲੋ ਭੈਣ ਜੀ, ਸਤਿ ਸ਼੍ਰੀ ਅਕਾਲ। ਵੇ ਗੋਲਡੀ,
ਚੱਲ ਵੀ ਚਲੀਏ ਮਿਲਣ। ਮਸਾਂ ਕਿਤੇ ਅੱਜ ਛੁੱਟੀ ਮਿਲੀ, ਨਹੀਂ ਤੇ ਛੇਤੀ ਕਰ ਕੰਜਰ ਦੇ ਛੁੱਟੀ ਨਹੀਂ ਦਿੰਦੇ। ਵਾਹ ਵਾਹ, ਚੰਗੀ ਤਰ੍ਹਾਂ ਫਰੈਗਰੈਂਸ ਹੋਣੀ ਚਾਹੀਦੀ। ਨਵਾਂ ਲਿਆ, ਸਾਢੇ ਚਾਰ ਸੌ ਖਰਚਿਆ ਕੱਲ। ਮੰਮੀ, ਉਹ ਮੈਂ ਐਨਕਾਂ ਲਿਆਂਦੀਆਂ ਸੀਗੀਆਂ ਕਾਲੀਆਂ ਰੇਬੈਨ ਵਾਲੀਆਂ।
ਬਸ ਆ ਰੇਬੈਨ ਦੀਆਂ ਐਨਕਾਂ ਲੈ ਆਇਆ ਕਰ, ਤੇ ਇੰਨਾ ਨਹੀਂ ਪਤਾ ਘਰ ਸੌਦੇ ਪਾਣੀ ਦੀ ਵੀ ਕਿਤੇ ਲੋੜ ਹੈਗੀ ਆ।
ਉਹ ਰੇਬੈਨ ਦੀਆਂ ਕਹਿਣ ਨੂੰ ਹੀ ਆ ਕਿ ਡੇਢ ਸੌ ਦੀਆਂ ਲਿਆਂਦੀਆਂ ਕੱਲ, ਲੰਡੇ ਬਾਜ਼ਾਰ ਗਿਆ ਹਾਂ ਉੱਥੋਂ।
ਮੇਰੀ ਗੱਲ ਸੁਣ ਪੁੱਤਰਾ, ਆ ਤੇਰੇ ਮੈਨੂੰ ਵਿਆਹ ਦੀ ਇੰਨੀ ਫਿਕਰ ਲੱਗੀ ਹੋਈ ਆ, ਤੂੰ ਸਮਝਦਾ ਕਿਉਂ ਨਹੀਂ ਹੈਗਾ?
ਮੰਮੀ ਕਰਾ ਲਾਂਗੇ ਵਿਆਹ, ਕੋਈ ਗੱਲ ਨਹੀਂ, ਤੇ ਕੋਈ ਵਿਆਹ ਕਿਤੇ ਮੁਫਤ ਹੋ ਜਾਣਾ ਵਾ? ਕੋਈ ਭ- ਚਾਰ ਪੈਸੇ ਚਾਹੀਦੇ ਕੋਲ, ਫੇਰ ਹੀ ਵਿਆਹ ਕਰਵਾਉਣਾ ਵਾ, ਉਸ ਤਰ੍ਹਾਂ ਕਿਸ ਤਰ੍ਹਾਂ ਹੋਣਾ?
ਮੇਰੀ ਗੱਲ ਸੁਣ, ਆ ਜਿਹੜੇ ਤੇਰੇ ਨਾਲ ਤੇਰੇ ਲੰਗੋਟੀਏ ਯਾਰ ਸੀ ਨਾ, ਉਹਨਾਂ ਦੇ ਤਿੰਨ ਤਿੰਨ ਜਵਾਕ ਹੋ ਗਏ ਆ, ਤੇ ਤੈਨੂੰ ਕੋਈ ਫਿਕਰ ਨਹੀਂ ਹੈਗਾ?
ਫਿਕਰ ਆ ਮੰਮੀ, ਉਹਨਾਂ ਦੇ ਘਰਦਿਆਂ ਨੇ ਵਿਆਹ ਕੀਤਾ ਵਾ, ਲੱਖਾਂ ਰੁਪਈਆ ਵਿਆਹ ਤੇ ਲਾਇਆ ਵਾ, ਤੇ ਮੈਂ ਆਪ ਕਮਾਵਾਂ, ਆਪ ਜੋੜਾਂ ਤੇ ਆਪ ਹੀ ਆਪਣਾ ਵਿਆਹ ਕਰਾਂ।
ਤੇ ਪੁੱਤ, ਉਹ ਤਾਂ ਤੂੰ ਇਸ ਤਰ੍ਹਾਂ ਹੀ ਕਰਨਾ ਹੈ ਨਾ।
ਆਹੋ, ਤੇ ਜਦੋਂ ਫਿਰ ਜੁੜ ਜਾਣਗੇ ਫਿਰ ਕਰਾ ਲੂੰਗਾ ਵਿਆਹ ਹੁਣ।
ਬਸ ਜੁੜ ਜਾਣਗੇ। ਚੱਲ ਪੁੱਤ, ਜੇ ਥੋੜਾ ਬਹੁਤਾ ਮੇਰੇ ਕੋਲ ਹੈਗਾ ਮੈਂ ਕਰ ਦੂੰਗੀ, ਤੇ ਬਾਕੀ ਦੂਜੀ ਗੱਲ, ਕਿਸੇ ਦੁਕਾਨ ਤੇ ਕੰਮ ਕਰ, ਟਿਕਿਆ ਰਹਿ, ਤਦ ਤੇਰਾ ਵਿਆਹ ਹੋਣਾ ਹੀ ਆ। ਦੋ ਦਿਨ ਤੂੰ ਕੰਮ ਤੇ ਜਾਣਾ, ਫੇਰ ਤੂੰ ਨਹੀਂ ਜਾਂਦਾ। ਆ ਮਾਲਕ ਤੇਰੇ ਮੇਰੇ ਫੋਨ ਤੇ ਕਰ ਕਰਕੇ ਖੱਪ ਜਾਂਦੇ। ਉਧਰੋਂ ਤੂੰ ਕੀ ਕਰਨਾ ਆ, ਕੀ ਕਹਿੰਦੇ ਫੋਨ ਜਿਹੜਾ ਪਾ ਦਿੰਦੇ ਨੰਬਰ, ਜਿਹੜਾ ਕੀ ਬਲੌਕ 'ਚ ਜਿਹੜਾ ਨੰਬਰ ਤੂੰ ਪਾ ਦਿੰਦਾ, ਇਹ ਕਿਉਂ ਪਾਨਾ ਤੂੰ?
ਮੰਮੀ, ਇੰਨਾ ਪੜ੍ਹ ਲਿਖ ਕੇ ਡਿਗਰੀ ਡਿਪਲੋਮੇ ਕਰਕੇ ਤੇ ਫੇਰ ਜਦੋਂ ਉਹ ਆਖ ਦਿੰਦੇ ਨਾ, ਕਹਿਣ ਨੂੰ ਮੈਨੇਜਰ ਰੱਖਿਆ ਹੁੰਦਾ ਵਾ ਕਿ ਮੈਨੇਜਰ ਆ ਤੂੰ ਹੈਂ, ਤੇ ਇੱਥੇ ਕੋਈ ਬੈਠਾ ਹੋਵੇ ਕਹਿ ਦੇਣਗੇ ਉਹ ਜਾ ਪਾਣੀ ਫੜ ਕੇ ਲਿਆਵੀਂ, ਜਾ ਉੱਥੋਂ ਕੋਲਡ ਡਰਿੰਕ ਫੜ ਕੇ ਲਿਆਵੀਂ ਦੁਕਾਨ ਤੋਂ, ਵੀਹ ਰੁਪਈਏ ਲੈ ਜਾ। ਉਹ ਨਹੀਂ ਮੰਮੀ, ਕੰਮ ਚੰਗੇ ਲੱਗਦੇ ਉਹ।
ਹੂੰ ਆ ਤਿਆਰ ਤੂੰ ਇੰਜ ਹੋ ਜਾਣਾ ਕਿਤੇ ਪੈਂਟ ਦੀ ਤਰੀਜ ਨਹੀਂ ਟੁੱਟਣ ਦਿੰਦਾ ਹੈ। ਆ ਵਾਲਾਂ ਤੇ ਇੰਨੀ ਜੈਲ ਲਾਨਾ ਹੈ, ਆ ਭਾਵੇਂ ਡੇਢ ਸੌ ਦੀਆਂ ਐਨਕਾਂ ਲਾਨਾ, ਇੰਜ ਤਿਆਰ ਹੋ ਕੇ ਜਾਣਾ ਕਿ ਕਿਸੇ ਮਹਿਕਮੇ 'ਚ ਬੜਾ ਤਗੜਾ ਅਫਸਰ ਲੱਗਾ ਹੁੰਨਾ।
ਉਹ ਮੰਮੀ, ਤੁਹਾਡੇ ਤੇਰੇ ਮੁੰਡੇ ਦੀ ਟੌਰ ਹੀ ਇੰਨਾ ਵਾ, ਸਗੋਂ ਤੁਹਾਨੂੰ ਤੇ ਫਰਕ ਫਕਰ ਹੋਣਾ ਚਾਹੀਦਾ ਇਸ ਗੱਲ ਦਾ।
ਵੇ ਫਕਰ ਦਿਆ ਲੱਗਦੇ ਆ। ਆ ਮੇਰੀ ਗੱਲ ਸੁਣ, ਆ ਤੈਨੂੰ ਮੈਂ ਕਿਹਾ ਸੀ ਆ ਕਮਰੇ ਦਾ ਹਾਲ ਕੀ ਹੋਇਆ ਪਿਆ ਏ, ਆ ਕਿਤੇ ਕਲੀ ਮਾਸਾ ਕਰਵਾ ਦੇ।
ਮੈਂ ਨਾ ਕਿਸੇ ਚੰਗੇ ਕੰਮ ਚੱਲਿਆ ਅੱਜ, ਮੇਰਾ ਮੂਡ ਬੜਾ ਵਧੀਆ ਵਾ, ਤੁਸੀਂ ਨਾ ਮੇਰਾ ਇੱਥੇ ਬਹਾ ਕੇ ਮੇਰਾ ਮੂਡ ਨਾ ਆਫ ਕਰੋ।
ਤੇ ਪੁੱਤ ਮੈਂ ਕਿੰਨੂੰ ਕਵਾਂ, ਜੇ ਮੈਂ ਤੇਰੇ ਪਿਓ ਨੂੰ ਕੰਨੀ ਆ, ਉਹ ਕਹਿੰਦਾ ਐਡਾ ਲੋਂਠੇ ਜਿੱਡਾ ਹੋ ਗਿਆ, ਇਹਨੂੰ ਕਹਿ ਕੰਮ ਕਰ। ਮੈਂ ਕੰਮ ਕਾਹਦੇ ਵਾਸਤੇ ਕਰਾਂ?
ਕੰਮ ਕਰਨ ਤੇ ਡਿਆ ਵਾ ਮੰਮੀ, ਹੋਰ ਕਿਸ ਤਰ੍ਹਾਂ ਕੰਮ ਕਰਨਾ?
ਕੀ ਕੰਮ ਕਰਨ ਡਿਆ? ਇਹੋ ਜਿਹੇ ਕੰਮ ਕਰਨ ਦਾ ਕੀ ਆ ਕਿ ਕੰਮ ਤੂੰ ਸਮਝਦਾ ਨਹੀਂਗਾ। ਤੇ ਨਾਲੇ ਦੁੱਧ ਵਾਲੇ ਦੇ ਪੈਸੇ ਦੇ ਕੇ ਆਵੀਂ। ਆ ਜਿਹੜਾ ਡੇਢ ਡੇਢ ਸੌ ਰੁਪਏ ਦੀਆਂ ਐਨਕਾਂ ਆ, ਕੀ ਕਹਿਣ ਡਿਆ ਸੀ? ਆ ਸਾਢੇ ਚਾਰ ਸੌ ਰੁਪਏ ਦਾ ਖੁਸ਼ਬੂ ਉਹ ਲਿਆਣਾ ਕੋਈ ਜ਼ਰੂਰੀ ਸੀ?
ਮੰਮੀ, ਬੰਦੇ ਦੇ ਕੋਈ ਆਪਣੇ ਵੀ ਸ਼ੌਂਕ ਹੁੰਦੇ ਆ, ਹੁਣ ਹੈਸੀਅਤ ਨਹੀਂ ਹੈਗੀ ਕਿ ਪੰਜ ਹਜ਼ਾਰ ਵਾਲੀਆਂ ਐਨਕਾਂ ਲਾ ਛੱਡੀਏ, ਫੀਲਿੰਗ ਡੇਢ ਸੌ ਦੀ ਲਾ ਕੇ ਲੈ ਲਈਦੀ ਆ।
ਤੇ ਤੂੰ ਫੀਲਿੰਗ ਨਾ ਹਾਂ ਲਿਆ ਕਰ।
ਆ ਡੇਢ ਸੌ ਹੋਣਾ ਖਰਚਾ।
ਜਿੰਨੀ ਚਾਦਰ ਹੋਵੇ ਨਾ, ਉਹਦੇ 'ਚ ਸਾਨੂੰ ਪੈਰ ਪਸਾਰਨੇ ਚਾਹੀਦੇ ਆ। ਤੇ ਜੇ ਚਾਦਰ 'ਚ ਪੈਰ ਵੱਡੇ ਹੋ ਜਾਣ ਨਾ, ਤੇ ਚਾਦਰ ਨੇ ਨਹੀਂ ਵੱਡੀ ਹੋਣਾ, ਚਾਦਰ ਨੇ ਜਿੱਡੀ ਓਡੀ ਰਹਿਣਾ।
ਪਤਾ ਮੈਨੂੰ, ਆਪਣੀ ਤੇ ਚਾਦਰ ਹੀ ਲੀਰੋ ਲੀਰ ਹੋਈ ਤੇ।
ਤੇ ਕੋਈ ਨਹੀਂ ਪੁੱਤ, ਸਮਾਂ ਆਏਗਾ, ਆਪੇ ਠੀਕ ਹੋ ਜਾਏਗਾ। ਬਾਕੀ ਤੂੰ ਵੀ ਕੋਸ਼ਿਸ਼ ਕਰਨਾ ਕੁਝ।
ਚਲੋ ਹੁਣ ਤੁਸੀਂ ਮੈਨੂੰ ਜਾਣ ਦਿਓ। ਮੰਮੀ, ਕੋਈ ਕੰਮ ਦੀ ਗੱਲ ਕਰਨੀ ਤੇ ਦੱਸੋ, ਨਹੀਂ ਤੇ ਮੈਨੂੰ ਜਾਣ ਦਿਓ।
ਹੂੰ ਕੰਮ ਦੀ ਗੱਲ ਇਹ ਈ ਕਿ ਕਾਕਾ, ਆ ਤੇਰੀ ਆਂਟੀ ਦਾ ਫੋਨ ਆਇਆ ਸੀ ਜੰਡਿਆਲੇ ਵਾਲੀ ਦਾ। ਉਹ ਕਹਿਣ ਡਏ ਆ ਕਿ ਕੋਈ ਰਿਸ਼ਤਾ ਹੈਗਾ, ਬੜਾ ਭਲੇ ਮਾਨਸ ਪਰਿਵਾਰ ਹੈਗਾ ਈ। ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਕਿ ਤੂੰ ਕਿਤੇ ਲੱਗਾ ਦੁਕਾਨ ਤੇ ਲੱਗਾ, ਉਹਨਾਂ ਨਾਲ ਗੱਲ ਕਰ ਲਈ ਸਾਰੀ ਆਪਾਂ।
ਤੇ ਅੱਜ ਸ਼ਾਮ ਦਾ ਪ੍ਰੋਗਰਾਮ ਬਣਾਉਣ ਡੇ ਕੁੜੀ ਵੇਖਣ ਦਾ, ਤੇ ਚੱਲ ਚਲੇ।
ਕੈਂਸਲ ਕਰ ਦੋ, ਕੈਂਸਲ ਕਰ ਦੋ।
ਬਸ ਤੈਨੂੰ ਕੋਈ ਕੰਮ ਨਹੀਂ ਹੈਗਾ? ਜਦੋਂ ਵੀ ਕਿਸੇ ਕੁੜੀ ਵੇਖਣ ਦਾ ਨਾਂ ਲਈਦਾ ਤੂੰ ਉਦੋਂ ਹੀ ਕਹਿੰਦਾ ਕੈਂਸਲ ਕਰ ਦੋ, ਕੈਂਸਲ ਕਰ ਦੋ, ਕੈਂਸਲ ਕਰ ਦੋ। ਜਾਂ ਤਾਂ ਤੂੰ ਮੈਨੂੰ ਦੱਸ ਕਿ ਤੂੰ ਕਿਸੇ ਨੂੰ ਪਸੰਦ ਕਰਦਾ,
ਦਸ ਹਜ਼ਾਰ ਚ ਆਪਣਾ ਗੁਜ਼ਾਰਾ ਨਹੀਂ ਹੁੰਦਾ, ਵਿਆਹ ਕਰਕੇ ਤੇ ਅਗਲੀ ਲੈ ਕੇ ਸਿਰ ਤੇ ਬਹਾ ਲਵਾਂ, ਉਹਦਾ ਕਿੰਨੇ ਗੁਜ਼ਾਰਾ ਕਰਨਾ ਵਾ?
ਤੇ ਫਿਰ ਕੋਈ ਕੰਮ ਕਰਨਾ।
ਮੰਮੀ ਕੰਮ ਕਰਨ ਤੇ ਡਿਆ, ਨੌ ਵਜੇ ਸਵੇਰੇ ਜਾਣਾ, ਸ਼ਾਮੀ ਰਾਤੀ ਅੱਠ ਵਜੇ ਘਰ ਆਉਣਾ, ਹੋਰ ਕੀ ਦੱਸ, ਬਿਜਲੀ ਦੀਆਂ ਤਾਰਾਂ ਨਾ ਲੱਗ ਜਾ।
ਮੇਰੀ ਗੱਲ ਸੁਣ ਲਾ,
ਹੁਣ ਨਹੀਂ ਕੋਈ ਚੰਗਾ ਕੰਮ ਮਿਲਦਾ, ਵੱਧ ਤਨਖਾਹ ਵਾਲਾ ਨਹੀਂ ਮਿਲਦਾ, ਮੈਂ ਕੀ ਕਰਾਂ? ਮੇਰਾ ਜੀ ਕਰਦਾ ਵਾ ਕਿ ਇੰਨਾ ਪੜ੍ਹ ਲਿਖ ਕੇ ਵੀ ਤੇ ਮੈਂ ਦਸ ਹਜ਼ਾਰ ਦੀ ਨੌਕਰੀ ਤੇ ਲੱਗਾ ਵਾਂ।
ਮੇਰੀ ਗੱਲ ਸੁਣ, ਆਪਾਂ ਕੁੜੀ ਵਾਲਿਆਂ ਨਾਲ ਝੂਠ ਨਹੀਂ ਬੋਲਣਾ ਹੈ। ਉਹ ਵਿਚਾਰੀਆਂ ਚਾਰ ਪੰਜ ਭੈਣਾਂ ਹੈਗੀਆਂ, ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਮੁੰਡਾ ਦਸ ਪੰਦਰਾਂ ਹਜ਼ਾਰ ਕਮਾਉਂਦਾ ਨਾ ਸਾਨੂੰ ਤਦ ਵੀ ਮਨਜ਼ੂਰ ਹੈਗਾ, ਸਾਨੂੰ ਸਾਰਾ ਕੁਝ ਠੀਕ ਆ। ਮੁੰਡਾ ਤੂੰ ਪਸੰਦ ਆ ਗਿਆ, ਨਾਲ ਤੇਰੀ ਮੈਂ ਫੋਟੋ ਭੇਜਤੀ ਸੀ, ਤੇ ਪੁੱਤ ਹਾਂ ਕਰਦੇ, ਮੈਂ ਉਹਨਾਂ ਨਾਲ ਝੂਠ ਨਹੀਂ ਬੋਲਿਆ।
ਮੰਮੀ ਮੇਰੀ ਗੱਲ ਸੁਣੋ, ਮੈਂ ਹੋਣ ਡਿਆ ਲੇਟ, ਮੈਂ ਚੱਲਿਆ ਵਾਂ, ਕੋਈ ਪ੍ਰੋਗਰਾਮ ਨਾ ਰੱਖਿਓ ਮੇਰੇ ਵੱਲੋਂ, ਨਾ ਆ ਜਾਇਓ।
ਵੇ ਸੱਜਿਆ ਤੇ ਇੰਜ ਆ ਕਿ ਜਿਸ ਤਰ੍ਹਾਂ ਹੁਣੇ ਘੋੜੀ ਤੇ ਲੱਗਾ ਚੜਨ ਤੋਂ ਹੈ, ਔਂਤਰਾ ਧੋਣਾ ਤੇ ਕੀ ਬਣਵਾਈ ਫਿਰਦਾ, ਉਦੋਂ ਤੇਰੇ ਕੋਲ ਪੈਸੇ ਆ ਜਾਂਦੇ ਆ। ਇੱਥੇ ਮਾਂ ਨੂੰ ਕਲਪਾ ਛੱਡਦਾ। ਮੇਰੀ ਵੀ ਰੀਝ ਆ ਕਿ ਮੇਰੇ ਵੀ ਪੋਤਰਾ ਪੋਤਰੀ ਮੇਰੇ ਵਿਹੜੇ 'ਚ ਖੇਡਣ, ਮੈਂ ਵੀ ਤੈਨੂੰ ਘੋੜੀ ਚੜ੍ਹਦਿਆਂ ਵੇਖਾਂ। ਨਾ ਆਪਣੀ ਮਰਜ਼ੀ ਕਰੀ ਜਾਂਦਾ, ਜੇਬਾਂ 'ਚ ਪਾ ਕੇ ਹੱਥ ਕਿਸ ਤਰ੍ਹਾਂ ਨਿਕਲ ਜਾਂਦਾ, ਸਵੇਰੇ ਸਵੇਰੇ ਬਹਿੰਦਾ ਬੂਟਾਂ ਦੇ ਬੁਰਸ਼ ਮਾਰਨ।
ਓ ਮਾਈ ਗॉड, ਇੰਨੀ ਜ਼ਿਆਦਾ ਗਰਮੀ ਆ ਨਾ, ਏਸੀ ਵੀ ਠੰਡਾ ਨਹੀਂ ਕਰਨ ਦਿਆ। ਚਲੋ, ਮੈਂ ਤੇ ਹੋ ਗਈ ਆ ਰੈਡੀ। ਅੱਜ ਮਸਾਂ ਕਿਤੇ ਇਹਨਾਂ ਨੂੰ ਟਾਈਮ ਮਿਲਿਆ ਵਾ, ਨਹੀਂ ਤੇ ਰੋਜ਼ ਮੈਂ ਕਹਿੰਦੀ ਸੀ ਅੱਜ ਚੱਲਦੇ ਆ, ਅੱਜ ਚੱਲਦੇ ਆ। ਹਜੇ ਤੱਕ ਫੋਨ ਤੇ ਆਇਆ ਨਹੀਂ ਆ। ਲੈ ਆ ਹੀ ਗਿਆ ਫੋਨ।
ਹੈਲੋ।
ਹਾਂਜੀ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ।
ਹੋ
ਮੈਂ ਰੈਡੀ ਹੋ ਗਿਆ ਵਾਂ ਤੇ ਤੁਸੀਂ ਰੈਡੀ ਹੋ?
ਮੈਂ ਤੇ ਬਿਲਕੁਲ ਰੈਡੀ ਆ, ਮੈਂ ਤੁਹਾਡੇ ਫੋਨ ਦੀ ਵੇਟ ਕਰਨ ਦੀ ਸੀਗੀ।
ਚਲੋ, ਮੈਂ ਨਾ ਫਿਰ ਦਸ ਕੁ ਮਿੰਟ ਤੱਕ ਰਿੰਗ ਕਰਦਾ ਵਾਂ, ਤੇ ਫਿਰ ਕਿੱਥੋਂ ਪਿਕ ਕਰਾਂ ਤੁਹਾਨੂੰ?
ਮੈਨੂੰ ਤੁਸੀਂ ਨਾ ਉੱਥੇ ਉਹ ਜਿਹੜਾ ਸਾਡੇ ਘਰ ਦੇ ਬਾਹਰ ਮੋੜ ਨਹੀਂ ਹੈਗਾ, ਉਥੋਂ ਪਿਕ ਕਰ ਦਿਓ।
ਹੂੰ।
ਤੇ ਕਿਹੜੀ ਗੱਡੀ ਲੈ ਕੇ ਆਓਗੇ?
ਇਹ ਸਰਪ੍ਰਾਈਜ਼ ਹੀ ਆ।
ਅੱਛਾ, ਸਰਪ੍ਰਾਈਜ਼ ਆ।
ਹੂੰ।
ਚਲੋ ਠੀਕ ਆ।
ਠੀਕ ਹੈ, ਦਸ ਕੁ ਮਿੰਟ ਤੱਕ ਮੈਂ ਰਿੰਗ ਕਰਦਾ ਫਿਰ।
ਚਲੋ ਠੀਕ ਆ, ਜਲਦੀ ਕਰੋ, ਮੈਂ ਬਿਲਕੁਲ ਫ੍ਰੀ ਆ ਤੇ ਮੈਂ ਤੁਹਾਡੀ ਵੇਟ ਕਰਨ ਦੀ ਸੀਗੀ।
ਓਕੇ।
Okay okay. ਚਲੋ, ਦਸ ਮਿੰਟ ਤੱਕ ਹੁਣ ਇਹਨਾਂ ਦਾ ਫੋਨ ਆਏ ਨਾ, ਤੇ ਮੰਮੀ ਨੂੰ ਤੇ ਮੈਂ ਇਹੋ ਹੀ ਕਿਹਾ ਵਾ ਕਿ ਆਪਾਂ ਚੱਲੇ ਆ, ਮੈਂ ਆਪਣੀਆਂ ਫਰੈਂਡਸ ਦੇ ਨਾਲ ਘੁੰਮਣ ਚੱਲੀ ਆ। ਮੰਮੀ ਨੂੰ ਦੱਸ ਦਵਾਂ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਥੋੜ੍ਹੇ ਸਹੀ ਟਾਈਮ ਆਉਣ 'ਤੇ ਮੈਂ ਮੰਮੀ ਨੂੰ ਸਾਰਾ ਕੁਝ ਦੱਸ ਦਾਂਗੀ। ਮੈਨੂੰ ਪਤਾ ਵਾ ਮੰਮੀ ਨੇ ਤੇ ਮੇਰਾ ਸਾਥ ਦੇਣਾ ਹੀ। ਨਾਲੇ ਨਾ ਇੱਕ ਹੋਰ ਗੱਲ, ਇਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਆ, ਬਥੇਰਾ ਟਾਈਮ ਹੋ ਗਿਆ ਸਾਡੇ ਕਾਲਜ ਖਤਮ ਹੋਏ ਨੂੰ ਤੇ ਸਾਡੇ ਰਿਲੇਸ਼ਨ ਨੂੰ ਵੀ, ਤੇ ਹੁਣ ਆਪਾਂ ਕੋਈ ਬੱਚੇ ਨਹੀਂ ਹੈਗੇ। ਤੁਸੀਂ ਆਪਣੇ ਘਰ ਗੱਲ ਕਰੋ ਤੇ ਮੈਂ ਆਪਣੇ ਘਰ ਗੱਲ ਕਰਾਂ, ਤੇ ਫਿਰ ਆਪਾਂ ਵਿਆਹ ਕਰਾਈਏ। ਇਸ ਤਰ੍ਹਾਂ ਕਿੰਨੀ ਦੇਰ ਤੱਕ ਆਪਾਂ ਇਸ ਤਰ੍ਹਾਂ ਲੁਕ ਲੁਕ ਕੇ ਮਿਲਦੇ ਰਵਾਂਗੇ? ਇਸ ਤਰ੍ਹਾਂ ਚੰਗਾ ਵੀ ਨਹੀਂ ਨਾ ਲੱਗਦਾ। ਮੈਂ ਮੰਮੀ ਨਾਲ ਸਾਰੀ ਗੱਲ ਕਰਨੀ ਹੈ। ਮੈਨੂੰ ਪਤਾ ਮੰਮੀ ਨੇ ਮੰਨ ਜਾਣਾ, ਕਿਉਂਕਿ ਰਿਸ਼ਤਾ ਇੰਨਾ ਵਧੀਆ, ਮੁੰਡਾ ਇੰਨਾ ਵਧੀਆ, ਨਾਲੇ ਘਰਦਿਆਂ ਨੂੰ ਕੀ ਚਾਹੀਦਾ ਹੁੰਦਾ ਕਿ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਉਹਨੂੰ ਕੋਈ ਐਬ ਨਾ ਹੋਵੇ, ਤੇ ਉਹ ਸਾਰਾ ਕੁਛ ਨਹੀਂ ਕਰਦੇ। ਤੇ ਮੈਨੂੰ ਪਤਾ ਵਾ, ਨਾਲੇ ਇਨਕਮ ਵੀ ਵਧੀਆ ਹੋਣੀ ਚਾਹੀਦੀ। ਇਹ ਸਾਰੇ ਗੁਣ ਉਹਨਾਂ ਵਿੱਚ ਹੈਗੇ ਆ, ਤੇ ਘਰਦਿਆਂ ਨੇ ਮਨਾ ਕਿਉਂ ਕਰਨਾ? ਚਲੋ, ਮੈਂ ਹੁਣ ਨਾ ਚੱਲਦੀ ਹਾਂ, ਪੰਜ ਮਿੰਟ ਰਹਿ ਗਏ ਆ, ਫਟਾਫਟ ਮੈਂ ਸਲੀਪਰ ਪਾਵਾਂ ਤੇ ਨਿਕਲਾਂ ਘਰੋਂ।
ਹਾਂਜੀ ਹਾਂਜੀ, ਨਹੀਂ ਨਹੀਂ, ਜਿਤਨਾ ਤੁਸੀਂ ਕਹੋ ਉਤਨਾ ਹੀ ਹੋ ਜਾਏਗਾ ਜੀ, ਥੋੜ੍ਹਾ ਟਾਈਮ ਲੱਗੇਗਾ ਬਟ ਹੋ ਜਾਏਗਾ ਜੀ।
ਸ਼ਾਹ,
ਕੋਈ ਗੱਲ ਨਹੀਂ, ਮਿਲ ਲਿਓ ਮੈਨੂੰ।
ਸਵੇਰੇ ਸਵੇਰੇ ਮਾਮਾ ਇੱਧਰ ਕੀ ਕਰਦਾ?
ਹੋਰ ਭਾਅ ਜੀ, ਕੀ ਹਾਲ, ਠੀਕ ਹੋ? ਹੋਰ ਸੇਵਾ?
ਵਧੀਆ ਯਾਰ, ਬਾਹਰ ਚੱਲਿਆ ਹਾਂ ਤੇ ਉਹ ਮੋਟਰਸਾਈਕਲ ਮੇਰਾ ਬਾਹਰ ਲੱਗਾ ਵਾ, ਠੀਕ ਹੈ, ਤੇ ਉਹ ਯਾਰ ਗੱਡੀ ਧਵਾ ਦਿੰਦਾ, ਗੱਡੀ ਦਾ ਕੀ ਹਾਲ ਹੋਇਆ ਵਾ?
ਹੁਕਮ। ਹੂੰ। ਨਹੀਂ। ਹਾਂ। ਗੱਡੀ ਇੱਕ ਕੰਮ ਕਰੋ, ਤੁਸੀਂ ਲੈ ਜਾਓ, ਨਾਲੇ ਧਵਾ ਲਿਓ, ਤੁਸੀਂ ਜਾਣਾ ਆਉਣਾ ਕਿਤੇ।
ਉਹ ਮੈਂ ਪਹਿਲੋਂ ਗੱਡੀਆਂ ਧਵਾਉਂਦਾ ਫਿਰਾਂ ਹੁਣ।
ਕੰਮ ਕਾਰ ਕੋਈ ਹੈਗਾ, ਉਹ ਕਰ ਲਿਓ ਤੁਸੀਂ।
ਮੈਂ ਚੱਲਿਆ ਉੱਧਰ ਤੇਰੀ ਭਾਬੀ ਨੂੰ ਮਿਲਣ।
ਹੈਗਾ ਕੰਮ ਕਾਰ? ਕਿੱਧਰ? ਕੋਈ ਗੱਲ ਨਹੀਂ, ਹੋ ਆਓ। ਲਓ, ਆਹ ਫੜੋ ਚਾਬੀ, ਇਹ ਹੋ ਕੇ ਆਓ ਪਹਿਲਾਂ ਉੱਧਰ ਜਾ ਕੇ।
ਹੂੰ।
ਅਤੇ ਕੋਈ ਕੈਸ਼ ਵਗੈਰਾ ਵਗੈਰਾ ਹੈਗਾ ਤੁਹਾਡੀ ਜੇਬ 'ਚ?
ਮੈਂ ਕਿਹਾ ਤੇ ਸੀ ਦੋ ਹਜ਼ਾਰ ਰੁਪਈਆ ਦੇ ਦੇ।
ਲਓ, ਇੱਕ ਆਹ ਦੋ ਹਜ਼ਾਰ ਇੱਕ ਆਹ ਲੈ ਜਾਓ, ਬਾਕੀ ਨਾ ਨਹੀਂ, ਕੱਲ੍ਹ ਉਹੀ ਤੁਹਾਨੂੰ ਮੈਂ ਕਹਿਣ ਲੱਗਾ ਕਿ ਆਹ ਇੱਕ ਹਜ਼ਾਰ ਰੁਪਈਆ ਫੜੋ, ਤੇਲ ਪਵਾ ਲਿਓ ਗੱਡੀ ਦੇ ਵਿੱਚ ਜਾਂਦੇ ਵਕਤ, ਕਿਉਂਕਿ ਰਿਜ਼ਰਵ 'ਤੇ ਹੈਗੀ ਹੈ ਗੱਡੀ ਅਤੇ ਫਿਰ ਕੋਈ ਨਾ ਕੋਈ ਐਵੇਂ ਗੱਡੀ ਰੁਕ ਜੂਗੀ, ਤੁਹਾਨੂੰ ਦਿੱਕਤ ਆਊਗੀ।
ਤੇਲ ਹੈਗਾ ਗੱਡੀ 'ਚ? ਹੂੰ, ਅੱਛਾ,
ਸਹੇਲੀ ਨੂੰ ਮਿਲਣ ਜਾਣਾ ਵਾ ਤੁਸੀਂ, ਕਿਤੇ ਗੱਡੀ ਰੁਕ ਗਈ, ਬੇਇੱਜ਼ਤੀ ਥੋੜ੍ਹੀ ਕਰਾਵਾਂਗੇ।
ਚੱਲ ਠੀਕ ਆ। ਓਏ ਆਹੋ, ਕਿਸੇ ਵੇਲੇ ਆ।
ਅਤੇ ਇੱਕ ਆਹ ਹੋਰ ਲੈ ਜਾਓ ਥੋੜ੍ਹੇ ਪੈਸੇ, ਇਹ ਜੇਬ 'ਚ ਰੱਖ ਲਓ, ਕੋਈ ਲੋੜ ਥੋੜ ਪੈ ਗਈ।
ਇਹ ਕਾਹਦੇ?
ਜੇ ਤੇਲ ਪਵਾ ਲਿਆ, ਦੋ ਹਜ਼ਾਰ ਤੁਹਾਨੂੰ ਦੇ ਦਿੱਤਾ ਅਤੇ ਇਹਦੀ ਵੀ ਤਾਂ ਲੋੜ ਪੈਣੀ ਹੈ ਨਾ ਆਪਾਂ ਨੂੰ, ਅਤੇ ਇਹ ਨਾਲ ਲੈ ਜਿਓ ਆਪਣੇ, ਠੀਕ ਹੈ ਜੀ।
ਹੂੰ, ਚੱਲ ਆ ਵੇਖ ਲਾਂਗੇ। ਚਲੋ ਹੋਰ, ਘੜੀ ਬੜੀ ਸੋਹਣੀ ਲਾਈ,
ਅਤੇ ਇੱਕ ਲਓ, ਆਹ ਵੀ ਲੈ ਜਾਓ ਭਾਵੇਂ, ਇਹ ਪਾ ਲਓ ਘੜੀ, ਤੁਹਾਡੀ ਟੌਰ ਬਣ ਜਾਂਦੀ ਹੈ ਕੁੜੀਆਂ ਅੱਗੇ, ਗੱਲ ਹੋਰ ਕੋਈ ਨਹੀਂ ਹੈ, ਚੰਗੀ ਚੀਜ਼ ਪਾਈ ਹੋਵੇ।
ਬੜੀ ਸੋਹਣੀ। ਕਦੋਂ ਲਈ ਉਹ?
ਕੋਈ ਗੱਲ ਇਹ ਲਈ ਹੈ, ਇਹ ਮਾਮਾ ਦੇ ਕੇ ਗਿਆ ਸੀਗਾ ਸਿੰਗਾਪੁਰੋਂ, ਉਹ ਆਇਆ ਸੀਗਾ, ਤੁਹਾਡੇ ਹੱਥ ਜੱਚ ਵੀ ਗਈ ਹੈ ਜ਼ਿਆਦਾ ਵਧੀਆ।
ਬੜੀ ਸੋਹਣੀ ਘੜੀ ਜੱਜ
ਰੱਖ ਲਿਓ, ਕੋਈ ਨਹੀਂ, ਜਦੋਂ ਮੋੜਨੀ ਹੋਈ ਉਦੋਂ ਮੋੜ ਦਿਓ।
ਯਾਰ। ਬਸ ਮਾਂ ਕਿਤੇ ਕਿਸਮਤ ਸਾਥ ਦੇ ਤੇ ਨਾ, ਇੰਨੇ ਪੇਪਰ ਦੇਈਦੇ, ਕਿਤੇ ਪੇਪਰ ਹੀ ਨਿਕਲ ਆਵੇ ਨਾ ਕੋਈ, ਤੇ ਪੇਪਰ ਨਿਕਲ ਆਵੇ ਨਾ, ਸਾਰਾ ਨਾ ਸਿਸਟਮ ਸੈੱਟ ਆ ਜਾਵੇ,
ਨਹੀਂ, ਨਿਕਲ ਆਉਣਾ ਪੇਪਰ ਕੋਈ ਨਾ ਕੋਈ। ਹੂੰ ਪੜ੍ਹਾਈ ਤਾਂ ਤੁਸੀਂ ਕਰਨ ਹੀ ਡੇ ਹੋ, ਤਕਦੀਰ ਤਾਂ ਤੁਹਾਡੀ ਚੰਗੀ ਹੋਣੀ ਹੋਣੀ ਅਗਾਂਹ ਜਾ ਕੇ, ਇਹ ਤਾਂ ਪੱਕਾ ਹੀ ਪਤਾ ਵਾ, ਆਪ ਹੀ ਆ ਜਾਏਗੀ, ਪਤਾ ਥੋੜ੍ਹੀ ਲੱਗਦਾ ਮਹਾਰਾਜ ਕਦੋਂ ਟਾਈਮ ਲਿਆ ਦਿੰਦਾ, ਇਹੀ ਚੀਜ਼ ਲੱਗੇਗੀ।
ਸਾਰਾ ਸਿਸਟਮ ਸੈੱਟ। ਤਕਦੀਰ ਹੈਗੀ ਨਹੀਂ ਨਾ ਹਲੇ ਚੰਗੀ, ਰੱਟਾ ਤੇ ਆ ਵਾ। ਹੂੰ, ਚਲੋ ਚੱਲ ਠੀਕ ਹੈ, ਸ਼ਾਮੀ ਮੈਂ ਮਿਲਦਾ, ਸ਼ਾਮੀ ਗੱਡੀ ਦੇ ਦਿੰਦਾ।
ਚਲੋ ਕੋਈ ਗੱਲ ਨਹੀਂ, ਜ਼ਰੂਰ ਜੀ ਜ਼ਰੂਰ, ਕੋਈ ਗੱਲ ਨਹੀਂ, ਕੋਈ ਗੱਲ ਮੈਂ ਕਚਹਿਰੀ ਚੱਲਿਆ ਹੁਣ।
ਉਹ ਮੁੰਡੇ ਨੂੰ ਕਹਿ ਦੀ ਫਿਰ ਕੀ ਗੱਡੀ ਅੰਦਰ ਲਾ ਦੇ। ਹੁਣ ਤੁਸੀਂ ਕਚਹਿਰੀ ਚੱਲੇ? ਚੱਲ ਚੱਲ ਠੀਕ ਹੈ, ਫਿਰ ਮਿਲਦੇ। ਜੇ ਮੇਰੇ ਕੋਲ ਟਾਈਮ ਲੱਗਾ ਮੈਂ ਕਚਹਿਰੀ ਆਊਂਗਾ।
ਓਕੇ ਜੀ ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਅੱਜ ਗੱਡੀ ਆਊਗੀ ਠੀਕ ਹੈ, ਨਹੀਂ ਤਾਂ ਕੱਲ੍ਹ ਫੜਾ ਜਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਆ।
ਮੈਂ ਘਰੇ ਕਿੱਥੇ ਲਾਉਣੀ ਆ?
ਜਗ੍ਹਾ ਹੋਏਗੀ ਵੇਖ ਲਿਓ। ਬਾਕੀ ਮੇਰੀ ਗੱਲ ਸੁਣੋ, ਹੋਰ ਕੋਈ ਚੀਜ਼ ਚਾਹੀਦੀ ਹੈ?
ਹਾਂਜੀ, ਨਾ ਨਾ, ਓਕੇ।
ਇਹ ਕੰਮ ਕਰੋ ਫਿਰ ਕੱਛਾ ਵੀ ਲੈ ਜਾਓ ਮੇਰਾ,
ਉਹ ਮੈਂ ਅੱਜ ਆਪਣਾ ਪਾਇਆ ਵਾ, ਮੈਂ ਕੱਲ ਅਗਲੀ ਵਾਰੀ ਲੈ ਜਾਊਂਗਾ।
ਚਾਹੀਦਾ ਦੱਸੋ।
ਚੱਲ ਯਾਰ, ਇਹ ਵੀ ਵਧੀਆ ਯਾਰ ਹੀ ਭਰਾਵਾਂ ਵਰਗਾ ਮਿਲਿਆ ਵਾ, ਕਦੀ ਕਿਸੇ ਨੇ ਨਾ ਨਹੀਂ ਕੀਤੀ ਇਹਨੇ ਕਿਸੇ ਗੱਲ ਤੋਂ। ਗੱਡੀ ਦਾ ਹਾਲ ਕੀ ਹੋਇਆ ਪਿਆ ਵਾ, ਪਰ ਇਹ ਹੈ ਨਾ ਬਾਰਿਸ਼ ਪਤਾ ਨਹੀਂ ਕਿਹੜੇ ਵੇਲੇ ਆ ਜਾਣੀ ਤੇ ਬਾਅਦ ਵਿੱਚ ਫਿਰ ਗੰਦੀ ਹੋਣੀ ਗੱਡੀ।
ਹਾਏ ਰੱਬਾ, ਕਦੋਂ ਦਾ ਕਿਹਾ ਇਹਨਾਂ ਨੇ ਮੈਨੂੰ ਆਉਣ ਲੱਗਾ ਆਉਣ ਲੱਗਾ ਵਾਂ, ਇੰਨੀ ਧੁੱਪ ਪੈਂਦੀ ਆ, ਜਾਨ ਨਿਕਲ ਗਈ ਮੇਰੀ ਧੁੱਪ 'ਚ ਖੜੇ ਹੋ ਕੇ। ਇਹਦੇ ਨਾਲ ਮੈਂ ਘਰੋਂ ਆਪੇ ਹੀ ਆ ਜਾਂਦੀ ਜਿੱਥੇ ਕਿਹਾ ਸੀ ਇਹਨਾਂ ਨੇ। ਹਮੇਸ਼ਾ ਹੀ ਲੇਟ ਹੁੰਦੇ ਆ ਜਦੋਂ ਇਹਨਾਂ ਨੂੰ ਟਾਈਮ ਦਿਓ ਨਾ। ਵੈਸੇ ਤੇ ਕੁੜੀਆਂ ਲੇਟ ਹੁੰਦੀਆਂ, ਉਹ ਇੱਥੇ ਤੇ ਉਲਟਾ ਹੀ ਹਿਸਾਬ ਆ। ਲੈ ਮੈਨੂੰ ਲੱਗਦਾ ਆ ਗਏ।
ਆਓ ਜੀ ਮਹਾਰਾਜ, ਆਜੋ ਆਜੋ, ਧੁੱਪੇ ਰੰਗ ਕਾਲਾ ਨਾ ਹੋ ਜੀ ਕਿਤੇ, ਆ ਜਾ।
ਰੰਗ ਕਾਲਾ ਨਾ ਹੋ ਜੇ। ਕਦੋਂ ਦੀ ਮੈਂ ਇੱਥੇ ਖੜੀ ਆ, ਵੇਟ ਕਰਨ ਦੀ ਆ।
ਉੱਥੇ ਕਹਿੰਦਾ ਟ੍ਰੈਫਿਕ ਬੜਾ ਲੱਗਾ ਸੀਗਾ, ਤਦ ਕਰਕੇ ਥੋੜਾ ਲੇਟ ਹੋ ਗਿਆ।
ਤੁਸੀਂ ਨਾ ਮੈਨੂੰ ਉਹੀ ਟਾਈਮ ਦਿਆ ਕਰੋ ਜਿਹੜੇ ਟਾਈਮ ਤੇ ਤੁਸੀਂ ਆਉਣਾ ਹੁੰਦਾ। ਤੁਸੀਂ ਹਰ ਵਾਰ ਇਸ ਤਰ੍ਹਾਂ ਕਰਦੇ ਜੇ। ਵੈਸੇ ਤੇ ਕੁੜੀਆਂ ਲੇਟ ਕਰਾਂਦੀਆਂ, ਪਰ ਇੱਥੇ ਉਲਟਾ ਹੀ ਹਿਸਾਬ ਆ। ਹਮੇਸ਼ਾ ਮੈਂ ਪਹਿਲਾਂ ਆ ਜਾਂਦੀ ਆ ਤੇ ਤੁਸੀਂ ਹਮੇਸ਼ਾ ਲੇਟ ਆਉਂਦੇ ਜੇ। ਪਤਾ ਨਹੀਂ ਕਿੱਥੇ ਫਸੇ ਰਹਿੰਦੇ ਜੇ।
ਉਹ ਤੂੰ ਲੜਨ ਆਈ ਮੇਰੇ ਨਾਲ ਕਿ ਗੱਲਾਂ ਕਰਨ ਆਈ ਆ?
Do wear your seat belt for a.
ਗੱਲਾਂ ਤੇ ਕਰਨ ਆਈ ਆ। ਗੱਡੀ ਦਾ ਕੀ ਹਾਲ ਬਣਾਇਆ ਵਾ? ਵਾਸ਼ ਨਹੀਂ ਕਰਵਾ ਕੇ ਲਿਆਏ?
ਉਹ ਮੁੰਡਾ ਆਇਆ ਨਹੀਂ ਨਾ ਵਾਸ਼ ਕਰਨ ਵਾਲਾ, ਬਾਰਿਸ਼ ਹੁੰਦੀ ਰਹੀ ਆ ਤੇ ਹੁਣ ਮੈਂ ਆਪ ਤੇ ਵਾਸ਼ ਕਰਨ ਹੋ ਰਿਹਾ,
ਹਾਂ, ਤੇ ਬਾਹਰੋਂ ਕਰਵਾ ਲੈਂਦੇ ਕਿਤੋਂ।
ਟਾਈਮ ਨਹੀਂ ਹੈਗਾ।
ਇਹ ਅੱਗੇ ਤੇ ਇੰਨੀ ਲੇਟ ਹੋ ਗਏ, ਫਿਰ ਥੋੜੀ ਹੋਰ ਲੇਟ ਹੋ ਜਾਂਦੇ। ਪੰਦਰਾਂ ਮਿੰਟ ਹੋ ਗਏ ਮੈਨੂੰ ਇੱਥੇ ਖੜੀ ਨੂੰ।
ਯਾਰ ਤੂੰ ਮੇਰੇ ਨਾਲ ਜਾਣਾ ਕਿ ਗੱਡੀ ਨਾਲ ਜਾਣਾ ਵਾ?
ਗੱਡੀ ਨਾਲ ਨਹੀਂ ਜਾਣਾ ਮੈਂ ਤੇ ਇਹ ਕਹਿਣੀ, ਧੁੱਪ 'ਚ ਵੇਖੋ ਕਿੰਨੀ ਜ਼ਿਆਦਾ ਧੁੱਪ ਆ। ਮੈਂ ਅੱਗੇ ਤੋਂ ਮੈਂ ਹੀ ਲੇਟ ਆਇਆ ਕਰਨਾ ਵਾ।
ਚੱਲ ਛੱਡ ਗੱਲ ਨੂੰ, ਛੱਡ। ਟ੍ਰੈਫਿਕ ਕਿੰਨੀ ਆ? ਹੂੰ
ਟ੍ਰੈਫਿਕ ਤੇ ਠੀਕ ਆ, ਆ ਬਾਰ ਬਾਰ ਘੜੀ ਛਣਕਾਈ ਕੋ ਜਾਂਦੇ ਜੇ? ਘੜੀ ਨਵੀਂ ਲਈ ਆ?
ਹੂੰ ਵੇਖਣ ਹੀ ਨਹੀਂ ਡਈ ਮੈਂ ਤੇ ਤਦ ਕਰਕੇ ਛਣਕਾਉਣ ਘੜੀ ਵੇਖ
ਉਹੀ ਨਾ, ਜਿਵੇਂ ਕੁੜੀਆਂ ਤਿਆਰ ਹੋਈਆਂ ਹੁੰਦੀਆਂ, ਧਿਆਨ ਹੀ ਨਾ ਦਿੰਦੇ, ਉਹ ਤਰ੍ਹਾਂ ਤੁਹਾਡਾ ਹਿਸਾਬ ਆ।
ਆ ਵੇ। ਸੋਹਣੀ ਆ।
ਬਹੁਤ ਸੋਹਣੀ, ਬਹੁਤ ਸੋਹਣੀ। ਕਦੋਂ ਲਈ ਏ?
ਅੱਜ ਮਿਲਣ ਜੋ ਹੋਣਾ ਸੀ, ਕੱਲ ਖਰੀਦੀ ਸਪੈਸ਼ਲ ਜਾ ਕੇ ਮੈਂ।
ਅੱਛਾ, ਕੱਲ ਸਪੈਸ਼ਲ ਤੁਸੀਂ ਘੜੀ ਖਰੀਦਣ ਗਏ ਕਿ ਅੱਜ ਮਿਲਣ ਆਣਾ ਸੀ?
ਹੂੰ।
ਵਾਹ, ਵਧੀਆ ਗੱਲ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਕਿਤੇ ਚਾਹ ਚੂਹ ਪੀ ਲਈਏ?
ਚਾਹ ਚੂਹ ਵੀ ਪੀ ਲੈਨੇ ਆ, ਜਿੱਥੇ ਤੁਸੀਂ ਕਹੋ ਉੱਥੇ ਪੀ ਲੈਨੇ, ਕਿਤੇ ਰੋਕੋ ਤੇ ਮੈਂ ਬਹੁਤ ਜ਼ਰੂਰੀ ਗੱਲ ਕਰਨੀ ਆ ਅੱਜ ਤੇ ਮੈਂ ਫੈਸਲਾ ਕਰਕੇ ਹੀ ਜਾਣਾ ਵਾ ਉਸ ਗੱਲ ਦਾ।
ਕਿਹੜਾ ਫੈਸਲਾ ਕਰਨਾ ਵਾ?
ਦੱਸਾਂਗੀ, ਤੁਸੀਂ ਰੋਕਣਾ ਵਾ ਕਿ ਮੈਂ ਸਾਰਾ ਕੁਝ ਗੱਡੀ 'ਚ ਹੀ ਕਹਿ ਦੇਵਾਂ?
ਇੱਥੇ ਹੀ ਰੋਕ ਦਵਾਂ ਗੱਡੀ?
ਮੈਨੂੰ ਨਹੀਂ ਪਤਾ, ਇਸ ਤਰ੍ਹਾਂ ਚੱਲਦੀ ਗੱਡੀ 'ਚ ਮੇਰੇ ਕੋਲ ਗੱਲ ਗੁੱਲ ਨਹੀਂ ਹੁੰਦੀ।
ਲਓ ਜੀ, ਪਹਿਲੋਂ ਤੁਸੀਂ ਗੱਲ ਕਰ ਲਓ, ਕਰੋ।
ਆ ਕੀ ਕੀਤਾ ਜੇ?
ਤੂੰ ਆਪ ਹੀ ਕਿਹਾ ਗੱਡੀ ਖਿਲਾਰੋ, ਮੇਰੇ ਕੋਲ ਚੱਲਦੀ ਗੱਡੀ 'ਚ ਗੱਲ ਨਹੀਂ ਹੁੰਦੀ।
ਗੱਡੀ ਖਿਲਾਰੋ ਮਤਲਬ ਇਸ ਤਰ੍ਹਾਂ ਗੱਡੀ ਦੇ ਵਿੱਚ ਬੈਠ ਕੇ ਵੀ ਮੈਂ ਗੱਲ ਨਹੀਂ ਕਰ ਸਕਦੀ ਪ੍ਰੋਪਰ। ਕਿਤੇ ਬਹਿਣ ਵਾਲੀ ਜਗ੍ਹਾ ਹੋਵੇ, ਕਿਤੇ ਮੈਨੂੰ ਲੈ ਚੱਲੋ। ਹੁਣੇ ਤੁਸੀਂ ਕਹਿੰਦੇ ਚਾਹ ਚੂਹ ਪੀਣੀ ਹੈ, ਹੁਣੇ ਤੁਸੀਂ ਮੈਨੂੰ ਇੱਥੇ ਖਿਲਾਰਤਾ ਵਾ।
ਚਲੋ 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 ਜੀ, ਚਲੋ
ਚਲੋ
ਚਲੋ, ਆਓ ਜੀ।
ਚਲੋ, ਇੱਥੇ ਬਹਿਣਾ ਵਾ।
ਕਿਉਂ?